ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਸੈਂਡਵਿਚ। ਇਹ ਆਪਾਂ ਵੈਜੀਟੇਬਲ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ ਤੇ ਸੈਂਡਵਿਚ ਖਾਣਾ ਬੱਚਿਆਂ ਨੂੰ ਬਹੁਤ ਪਸੰਦ ਹੁੰਦਾ ਤੇ ਕ੍ਰਿਸਪੀ ਤੇ ਕਰੰਚੀ ਜਿਹੇ ਸੈਂਡਵਿਚ ਘਰ ਦੇ ਵਿੱਚ ਹੀ ਆਸਾਨੀ ਨਾਲ ਆਪਾਂ ਬਣਾ ਲਵਾਂਗੇ। ਚਲੋ ਜੀ, ਆਪਾਂ ਕਰਦੇ ਹਾਂ ਰੈਸਪੀ ਸ਼ੁਰੂ। ਤੇ ਸੈਂਡਵਿਚ ਬੱਚਿਆਂ ਨੂੰ ਖਾਣਾ ਤਾਂ ਬਹੁਤ ਪਸੰਦ ਹੈ। ਇੱਥੇ ਜੀ ਆਪਾਂ ਲੈਤੀਆਂ ਕੁਝ ਕੁ ਸਬਜ਼ੀਆਂ। ਦੇਖੋ, ਕੈਪਸੀਕਮ ਲੈਤੀ ਹੈ ਮੈਂ ਥੋੜੀ ਜੀ, ਸ਼ਿਮਲਾ ਮਿਰਚ ਤੇ ਨਾਲ ਹੀ ਆਪਾਂ ਟਮਾਟਰ ਲੈਤਾ ਤੇ ਨਾਲ ਆਪਾਂ ਸਵੀਟ ਕੋਰਨ ਲੈਤੇ ਆ ਤੇ ਨਾਲ ਆਪਾਂ ਲੈਤੇ ਜੀ ਖੀਰਾ ਕੱਟ ਕਰਕੇ ਤੇ ਗ੍ਰੀਨ ਚਿਲੀ ਇੱਕ ਲੈਤੀ ਸੀ ਤੇ ਇੱਕ ਆਪਾਂ ਓਨੀਅਨ ਲੈਤਾ ਸੀ ਮੀਡੀਅਮ ਜਿਹੇ ਸਾਈਜ਼ ਦਾ। ਤੇ ਇਹਨਾਂ ਨੂੰ ਸਾਰੀ ਸਬਜ਼ੀ ਨੂੰ ਆਪਾਂ ਮਿਕਸ ਕਰ ਲਾਂਗੇ ਜੀ। ਸਬਜ਼ੀਆਂ ਨੂੰ ਆਪਾਂ ਜਦੋਂ ਮਿਕਸ ਕਰਾਂਗੇ ਜੀ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਿਊਨੀ, ਜਿਹੜੀਆਂ ਕਿ ਇੱਕ ਦੂਜੇ ਨਾਲ ਸਬਜ਼ੀਆਂ ਚਿਪਕ ਜਾਣ। ਇੱਥੇ ਮੈਂ 2 ਚਮਚ ਮਿਊਨੀ ਦੇ ਲਵਾਂਗੀ ਤੇ ਜਿਹਦੇ ਨਾਲ ਟੇਸਟ ਵੀ ਬਹੁਤ ਵਧੀਆ ਆਉਂਦਾ। ਤੁਸੀਂ ਇੱਥੇ ਤੰਦੂਰੀ ਸੌਸ ਵੀ ਲੈ ਸਕਦੇ ਹੋ ਨਾਲ। ਆਪਾਂ ਮਿਊਨੀ ਪਾ ਕੇ ਇੱਕ ਵਾਰੀ ਮਿਕਸ ਕਰਾਂਗੇ ਜੀ। ਤੇ ਇਹ ਸੈਂਡਵਿਚ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ। ਜਿਸ ਤਰ੍ਹਾਂ ਦੇ ਬਾਜ਼ਾਰ ਦੇ ਵਿੱਚ ਆਪਾਂ ਸੈਂਡਵਿਚ ਖਾਂਦੇ ਤੇ ਉਸੇ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਆਸਾਨੀ ਨਾਲ ਬਣਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ, ਇੱਥੇ ਆਪਾਂ ਸਬਜ਼ੀਆਂ ਨੂੰ ਮਿਕਸ ਕਰ ਲਿਆ ਤੇ ਨਾਲ ਆਪਾਂ ਲੈਤੇ ਜੀ, ਨਾਲ ਹੀ ਆਪਾਂ ਔਰਗਾਨੋ ਪਾ ਦਾਂਗੇ ਕਿ ਇਹਦੇ ਨਾਲ ਫਲੇਵਰ ਵਧੀਆ ਆਉਂਦਾ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ। ਇੱਥੇ ਆਪਾਂ ਮਿਕਸ ਕਰ ਦਾਂਗੇ। ਹੁਣ ਆਪਾਂ ਪਾਵਾਂਗੇ ਜੀ ਚਿਲੀ ਫਲੈਕਸ। ਥੋੜੀ ਜਿਹੀ ਮੈਂ ਚਿਲੀ ਫਲੈਕਸ ਪਾਈ ਹੈ ਕਿਉਂਕਿ ਆਪਾਂ ਹਰੀ ਮਿਰਚ ਵੀ ਪਹਿਲਾਂ ਪਾਈ ਸੀ। ਤੇ ਨਾਲ ਹੀ ਆਪਾਂ ਹੁਣ ਨਮਕ ਪਾਵਾਂਗੇ। ਇਹ ਸੈਂਡਵਿਚ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ, ਕ੍ਰਿਸਪੀ ਜੇ, ਬਿਨਾਂ ਨੌਨ ਸਟਿਕ ਪੈਨ ਤੋਂ ਤੇ ਬਿਨਾਂ ਹੀ ਆਪਾਂ ਸੈਂਡਵਿਚ ਮੇਕਰ ਤੋਂ ਬਣਾਵਾਂਗੇ। ਤੇ ਹੁਣ ਆਪਾਂ ਮਿਕਸ ਕਰ ਲਾਂਗੇ ਜੀ। ਤੇ ਇੱਥੇ ਆਪਾਂ ਨਮਕ ਪਾਵਾਂਗੇ, ਸਵਾਦ ਅਨੁਸਾਰ ਪਾਉਣਾ। ਮੈਂ ਅੱਧੇ ਚਮਚ ਤੋਂ ਵੀ ਘੱਟ ਲੈਤਾ ਨਮਕ, ਵਾਈਟ ਵਾਲਾ ਨਮਕ ਲੈਤਾ, ਜਿਹੜਾ ਆਪਾਂ ਨਾਰਮਲ ਘਰ ਦੇ ਵਿੱਚ ਯੂਜ਼ ਕਰਦੇ ਹਾਂ ਉਹ ਵਾਲਾ ਨਮਕ। ਇਹਨੂੰ ਆਪਾਂ ਇੱਕ ਵਾਰੀ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ ਜੀ। ਤੇ ਇੱਥੇ ਥੋੜੀ ਜਿਹੀ ਮੈਂ ਲੈਤੀ ਜੀ ਕਾਲੀ ਮਿਰਚ ਪਾਊਡਰ, ਦਰਦਰੀ ਜਿਹੀ ਕੁੱਟੀ ਹੋਈ, ਇਹਦੇ ਨਾਲ ਵੀ ਫਲੇਵਰ ਬਹੁਤ ਵਧੀਆ ਆਉਂਦਾਗਾ। ਤੇ ਤੁਸੀਂ ਕਾਲਾ ਨਮਕ ਵੀ ਐਡ ਕਰ ਸਕਦੇ ਹੋ, ਟੇਸਟ ਬਹੁਤ ਵਧੀਆ ਆ ਜਾਂਦਾਗਾ। ਹੁਣ ਜੀ ਆਪਾਂ ਇਹ ਬੈਟਰ ਨੂੰ ਮਿਕਸ ਕਰ ਲਿਆ ਤੇ ਹੁਣ ਆਪਾਂ ਇੱਥੇ ਲਵਾਂਗੇ ਜੀ ਬ੍ਰੈਡ। ਬ੍ਰੈਡ ਤੁਸੀਂ ਕੋਈ ਵੀ ਲੈ ਸਕਦੇ ਹੋ, ਬਰਾਊਨ ਜਾਂ ਵਾਈਟ। ਇੱਥੇ ਜੀ ਮੈਂ ਵਾਈਟ ਬ੍ਰੈਡ ਲੈਤੇ ਆ ਤੇ ਬਰਾਊਨ ਵੀ ਲੈ ਸਕਦੇ ਹੋ ਕਿ ਬਰਾਊਨ ਦੇ ਵਿੱਚ ਮੈਂ ਕੁਝ ਕੁ ਬਰਾਊਨ ਬ੍ਰੈਡ ਲਵਾਂਗੀ। ਇਸ ਤਰੀਕੇ ਨਾਲ ਆਪਾਂ ਫਿਲਿੰਗ ਕਰਾਂਗੇ। ਇਸ ਤਰੀਕੇ ਨਾਲ ਆਪਾਂ ਸਟਫਿੰਗ ਭਰ ਦਾਂਗੇ ਬ੍ਰੈਡਾਂ ਦੇ ਵਿੱਚ। ਹੁਣ ਜੀ ਆਪਾਂ ਇੱਥੇ ਲਾਵਾਂਗੇ ਟਮਾਟੋ ਕੈਚਅਪ, ਜਿਹਦੇ ਨਾਲ ਟੇਸਟ ਬਹੁਤ ਵਧੀਆ ਹੁੰਦਾਗਾ। ਬੱਚੇ ਥੋੜਾ ਜਿਹਾ ਖੁਸ਼ ਹੋ ਕੇ ਖਾਂਦੇ ਆ ਜਦੋਂ ਆਪਾਂ ਟਮਾਟੋ ਕੈਚਅਪ ਲਾਉਂਦੇ ਆ। ਤੁਸੀਂ ਤੰਦੂਰੀ ਸੌਸ ਵੀ ਲਾ ਸਕਦੇ ਹੋ। ਇੱਥੇ ਇੱਕ ਸਿੰਪਲ ਬ੍ਰੈਡ ਮੈਂ ਇਦਾਂ ਹੀ ਰੱਖੂੰਗੀ ਤੇ ਇਹਦੇ ਉੱਪਰ ਆਪਾਂ ਸੈਲਡ ਲਾਵਾਂਗੇ। ਸਲਾਈਸ ਕੱਟੇ ਹੋਏ ਆ ਜਿਹੜੇ ਆਪਾਂ ਖੀਰੇ ਦੇ ਕੱਟ ਲਏ ਸੀ ਕੁਝ ਕੁ ਸਲਾਈਸ ਤੇ ਕੁਝ ਟਮਾਟਰ ਦੇ।
ਕੁਛ ਕੁ ਪਿਆਜ਼ ਦੇ ਆਪਾਂ ਕੱਟੇ ਆ। ਹੁਣ ਜੀ ਉੱਪਰ ਆਪਾਂ ਟਮਾਟੋ ਕੈਚਅਪ ਵਾਲਾ ਜਿਹੜੇ ਬ੍ਰੈਡ ਰੱਖਿਆ ਸੀ, ਉਹ ਲਗਾ ਕੇ ਉਹ ਉੱਪਰ ਆਪਾਂ ਥੋੜਾ ਜਿਹਾ ਪ੍ਰੈਸ ਕਰਕੇ ਦਬਾ ਦਾਂਗੇ। ਇੱਥੇ ਮੈਂ ਕੁਝ ਬਰਾਊਨ ਬ੍ਰੈਡ ਵੀ ਲੈਤੇ ਆ ਤੇ ਬਰਾਊਨ ਬ੍ਰੈਡ ਦੀ ਵੀ ਆਪਾਂ ਫਿਲਿੰਗ ਕਰਾਂਗੇ। ਤੁਸੀਂ ਵਾਈਟ, ਬਰਾਊਨ ਕੋਈ ਵੀ ਬ੍ਰੈਡ ਲੈ ਸਕਦੇ ਹੋ। ਉਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਵੀ ਸਟਫਿੰਗ ਭਰ ਲਾਂਗੇ। ਪਹਿਲਾਂ ਬ੍ਰੈਡ ਦੇ ਉੱਪਰ ਸਾਰੀ ਸਟਫਿੰਗ ਲਾ ਲਾਂਗੇ ਤੇ ਇਹ ਵੈਜੀਟੇਬਲ ਸੈਂਡਵਿਚ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਤੰਦੂਰੀ ਸੌਸ ਵੀ ਪਾਈ ਸੀਗੀ ਥੋੜੀ ਜੀ। ਜਦੋਂ ਆਪਾਂ ਮਿਊਨੀ ਪਾਈ ਹੈ ਤੇ ਇਹ ਤੋਂ ਬਾਅਦ ਮੈਂ ਥੋੜੀ ਜਿਹੀ ਤੰਦੂਰੀ ਸੌਸ ਪਾ ਕੇ ਵੀ ਇਹਦੇ ਵਿੱਚ ਐਡ ਕਰਕੇ ਇਹਨੂੰ ਮਿਕਸ ਕਰਤਾ ਸੀ ਇੱਕ ਵਾਰ ਚੰਗੇ ਤਰੀਕੇ ਨਾਲ। ਤੇ ਹੁਣ ਜੀ ਆਪਾਂ ਇੱਥੇ ਲਵਾਵਾਂਗੇ ਟਮਾਟੋ ਕੈਚਅਪ। ਹੁਣ ਜੀ ਆਪਾਂ ਟਮਾਟੋ ਕੈਚਅਪ ਸਾਰੇ ਬ੍ਰੈਡ ਤੇ ਫੈਲਾ ਲਾਂਗੇ ਚੰਗੇ ਤਰੀਕੇ ਦੇ ਨਾਲ ਚਮਚ ਦੀ ਮਦਦ ਦੇ ਨਾਲ, ਤਾਂ ਕਿ ਸਾਰੇ ਪਾਸੇ, ਚਾਰੋਂ ਪਾਸੇ ਲੱਗ ਜਾਵੇ ਤੇ ਇਹਦਾ ਟੇਸਟ ਵਧੀਆ ਆਵੇ। ਇਸ ਤਰੀਕੇ ਨਾਲ ਆਪਾਂ ਟਮਾਟੋ ਕੈਚਅਪ ਨੂੰ ਲਾ ਕੇ ਬ੍ਰੈਡ ਦੇ ਉੱਪਰ ਰੱਖਾਂਗੇ। ਇਹਨੂੰ ਪ੍ਰੈਸ ਕਰ ਦਾਂਗੇ ਥੋੜਾ ਜਿਹਾ ਹਲਕੇ ਜਿਹੇ ਹੱਥਾਂ ਨਾਲ, ਜ਼ਿਆਦਾ ਜ਼ੋਰ ਦੀ ਪ੍ਰੈਸ ਨਹੀਂ ਕਰਨਾ। ਤੇ ਹੁਣ ਆਪਾਂ ਸਲਾਈਸ ਕੱਟੇ ਹੋਏ ਆ ਜਿਹੜੇ ਸੈਲਡ ਦੇ, ਉਹ ਰੱਖਾਂਗੇ। ਉਹਨਾਂ ਨੂੰ ਆਪਾਂ ਡੈਕੋਰੇਟ ਕਰਕੇ ਰੱਖਾਂਗੇ। ਜਿਸ ਤਰੀਕੇ ਨਾਲ ਰੱਖਣਾ ਚਾਹੁੰਦੇ ਹੋ ਤੁਸੀਂ ਰੱਖ ਸਕਦੇ ਹੋ, ਘੱਟ ਵੱਧ ਤੁਸੀਂ ਕਰ ਸਕਦੇ ਹੋ। ਤੇ ਮੈਂ ਓਨੀਅਨ ਦੇ ਰਿੰਗ ਰੱਖਤੇ, ਨਾਲ ਹੀ ਆਪਾਂ ਟਮਾਟਰ ਲੈਤੇ ਆ ਜੀ। ਤੇ ਇਸ ਤਰੀਕੇ ਨਾਲ ਆਪਾਂ ਰੱਖ ਕੇ ਉੱਪਰ ਦੀ ਇੱਕ ਬ੍ਰੈਡ ਹੋਰ ਰੱਖਾਂਗੇ। ਇਹ ਤੇ ਵੀ ਥੋੜੀ ਜਿਹੀ ਟਮਾਟੋ ਕੈਚਅਪ ਲਾਵਾਂਗੇ ਤੇ ਟਮਾਟੋ ਕੈਚਅਪ ਆਪਾਂ ਸਪਰੈਡ ਕਰ ਲਾਂਗੇ ਚਮਚ ਦੀ ਮਦਦ ਦੇ ਨਾਲ। ਹੁਣ ਜੀ ਉੱਪਰ ਦੀ ਆਪਾਂ ਇਹ ਬ੍ਰੈਡ ਰੱਖ ਕੇ ਤੇ ਇਹਨੂੰ ਵੀ ਥੋੜਾ ਜਿਹਾ ਹਲਕੇ ਜਿਹੇ ਹੱਥਾਂ ਨਾਲ ਪ੍ਰੈਸ ਕਰਾਂਗੇ। ਸੌਰੀ ਜੀ, ਮੈਂ ਇੱਥੇ ਭੁੱਲ ਗਈ ਸੀਗੀ। ਤੇ ਹੁਣ ਮੈਂ ਇੱਥੇ ਥੋੜਾ ਜਿਹਾ ਨਮਕ ਲਗਾਉਣੀ ਆ ਕਾਲਾ, ਕਿਉਂਕਿ ਜਦੋਂ ਆਪਾਂ ਬੈਟਰ ਤਿਆਰ ਕੀਤਾ ਸੀ ਉਹਦੇ ਵਿੱਚ ਨਮਕ ਨਹੀਂ ਪਾਇਆ ਸੀ ਕਾਲਾ। ਤੁਸੀਂ ਪਾ ਸਕਦੇ ਹੋ ਪਹਿਲਾਂ ਹੀ। ਤੇ ਇੱਥੇ ਮੈਂ ਉਹ ਪਾ ਕੇ, ਨਮਕ ਪਾ ਕੇ ਹੁਣ ਦੁਬਾਰਾ ਉਹਨੂੰ ਪ੍ਰੈਸ ਕੀਤਾ ਬ੍ਰੈਡ ਨੂੰ। ਹੁਣ ਜੀ ਆਪਾਂ ਫੇਰ ਦੁਬਾਰਾ ਹੋਰ ਬ੍ਰੈਡ ਦੀ ਫਿਲਿੰਗ ਕਰਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਸਟਫਿੰਗ ਨੂੰ ਭਰ ਲਾਂਗੇ ਬ੍ਰੈਡ ਦੇ ਉੱਪਰ। ਤੇ ਹੁਣ ਦੂਜੇ ਬ੍ਰੈਡ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਤਿਆਰ ਕਰਾਂਗੇ। ਇਹ ਤੇ ਟਮਾਟੋ ਕੈਚਅਪ ਲਾ ਕੇ ਚਮਚ ਦੀ ਮਦਦ ਦੇ ਨਾਲ ਫੈਲਾ ਲਾਂਗੇ ਟਮਾਟੋ ਕੈਚਅਪ ਨੂੰ। ਤੇ ਹੁਣ ਆਪਾਂ ਇਹ ਦੂਸਰੇ ਤਰੀਕੇ ਨਾਲ ਬਣਾਵਾਂਗੇ। ਇਹਦੇ ਉੱਪਰ ਆਪਾਂ ਰੱਖਾਂਗੇ, ਜਿਹੜੀ ਤੇ ਫਿਲਿੰਗ ਕੀਤੀ ਆ, ਤੇ ਉਸੇ ਤੇ ਆਪਾਂ ਸੈਲਡ ਰੱਖ ਦਾਂਗੇ। ਇੱਥੇ ਜੀ ਆਪਾਂ ਨੋਨ ਸਟਿਕ ਤਵਾ ਨਹੀਂ ਲੈਤਾ, ਇੱਕ ਟ੍ਰਿਕ ਆ, ਆਪਾਂ ਉਸੇ ਦੇ ਨਾਲ ਹੀ। ਇੱਥੇ ਜੀ ਆਪਾਂ ਲੋਹੇ ਦਾ ਤਵਾ ਲੈ ਲਿਆ, ਆਪਾਂ ਲੋਹੇ ਦੇ ਤਵੇ ਤੇ ਬਣਾਵਾਂਗੇ ਸੈਂਡਵਿਚ। ਇੱਥੇ ਮੈਂ ਰਿਫਾਈਂਡ ਆਇਲ ਬਰੱਸ਼ ਦੀ ਮਦਦ ਦੇ ਨਾਲ ਲਾ ਲਿਆ, ਤੁਸੀਂ ਚਮਚ ਵਗੈਰਾ ਨਾਲ ਵੀ ਲਗਾ ਸਕਦੇ ਹੋ। ਤੇ ਚੰਗੇ ਤਰੀਕੇ ਨਾਲ ਆਪਾਂ ਆਇਲ ਲਗਾ ਲਿਆ, ਤੇ ਨਾ ਹੀ ਬਹੁਤਾ ਜ਼ਿਆਦਾ ਤੇ ਨਾ ਹੀ ਬਹੁਤਾ ਘੱਟ। ਤੇ ਹੁਣ ਆਪਾਂ ਸੈਂਡਵਿਚ ਰੱਖਾਂਗੇ ਤੇ ਇਹ ਤਿੰਨ ਲੇਅਰ ਵਾਲਾ ਸੈਂਡਵਿਚ ਆਪਾਂ ਬਣਾਵਾਂਗੇ ਜੀ। ਤੇ ਦੇਖੋ, ਬਿਲਕੁਲ ਵੀ ਆਪਣੀ ਲੇਅਰ ਵਿਗੜੇਗੀ ਨਹੀਂ ਤੇ ਬਿਲਕੁਲ ਵਧੀਆ। ਪਲਟਾ ਲਿਆ ਆਪਾਂ, ਸਾਈਡ ਨੂੰ ਚੇਂਜ ਕਰਤਾ। ਦੇਖੋ, ਬਿਲਕੁਲ ਵੀ ਆਪਾਂ ਨੂੰ ਖੁਰਚਣ ਦੀ ਲੋੜ ਨਹੀਂ ਪਈ, ਨਹੀਂ ਬ੍ਰੈਡ ਆਪਣਾ ਤਵੇ ਤੇ ਚਿਪਕ ਜਾਂਦਾ ਜੇਕਰ ਆਪਾਂ ਦੇਸੀ ਘੀ ਜਾਂ ਬਟਰ ਨਾਲ ਬਣਾਉਣੇ ਆ। ਤਾਂ ਹੁਣ ਬਿਲਕੁਲ ਵੀ ਆਪਣਾ ਬ੍ਰੈਡ ਤਵੇ ਤੇ ਨਹੀਂ ਚਿਪਕੇਗਾ ਜੇਕਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ। ਜਾਂ ਤਾਂ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਇਓ ਜਾਂ ਤੁਸੀਂ ਬਣਾਇਓ ਇਹਨੂੰ ਰਿਫਾਈਂਡ ਆਇਲ ਦੇ ਵਿੱਚ। ਬ੍ਰੈਡ ਆਪਣੇ ਬਹੁਤ ਵਧੀਆ। ਆਪਾਂ ਚੰਗੇ ਤਰੀਕੇ ਨਾਲ ਇਹਨਾਂ ਨੂੰ ਪਲਟੀ ਕਰ ਲਈ ਇਹਨਾਂ ਦੀ। ਤੁਸੀਂ ਦੇਖ ਸਕਦੇ ਹੋ, ਸਟਫਿੰਗ ਬਾਹਰ ਬਿਲਕੁਲ ਨਹੀਂ ਨਿਕਲੀ ਤੇ ਉੱਪਰੋਂ ਕਿੰਨੇ ਵਧੀਆ ਕ੍ਰਿਸਪੀ ਜਿਹੇ ਬਣ ਕੇ ਤਿਆਰ ਹੋ ਗਏ ਆ। ਜਿਸ ਤਰੀਕੇ ਨਾਲ ਆਪਾਂ ਨੋਨ ਸਟਿਕ ਪੈਨ ਦੇ ਵਿੱਚ ਬਣਾਉਣੇ ਆ ਜਾਂ ਆਪਾਂ ਸੈਂਡਵਿਚ ਮੇਕਰ ਦੇ ਵਿੱਚ ਬਣਾਉਣੇ ਆ, ਤੇ ਉਸੇ ਤਰੀਕੇ ਨਾਲ ਇਹ ਕ੍ਰਿਸਪੀ ਹੋ ਗਏ ਨੇ ਤੇ ਆਪਾਂ ਨੂੰ ਬਿਲਕੁਲ ਵੀ ਤਵੇ ਤੇ ਇਹ ਚਿਪਕੇ ਨਹੀਂ ਤੇ ਨਾ ਹੀ ਆਪਾਂ ਨੂੰ ਤਵੇ ਤੇ ਆਪਾਂ ਨੂੰ ਖੁਰਚਣ ਦੀ ਲੋੜ ਪਈ ਹੈ ਬ੍ਰੈਡਾਂ ਨੂੰ। ਤੇ ਹੁਣ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾ ਕੇ ਦਿਖਾਵਾਂਗੇ ਤੁਹਾਨੂੰ ਇੱਕ। ਤੇ ਇਸੇ ਤਰੀਕੇ ਨਾਲ ਆਪਾਂ ਸਰ੍ਹੋਂ ਦੇ ਤੇਲ ਨੂੰ ਵੀ ਤਵੇ ਤੇ ਲਗਾ ਲਿਆ ਬਰੱਸ਼ ਦੀ ਮਦਦ ਦੇ ਨਾਲ, ਤੁਸੀਂ ਚਮਚ ਵਗੈਰਾ ਨਾਲ ਲਗਾ ਸਕਦੇ ਹੋ। ਹੁਣ ਆਪਾਂ ਫੇਰ ਇੱਥੇ ਸੈਂਡਵਿਚ ਰੱਖਤਾ। ਤੁਸੀਂ ਦੇਖ ਸਕਦੇ ਹੋ, ਮੈਂ ਇਹਨੂੰ ਇੱਦਾਂ ਘੁਮਾਈ ਜਾ ਰਹੀ ਹਾਂ, ਬਿਲਕੁਲ ਵੀ ਇਹ ਤਵੇ ਤੇ ਨਹੀਂ ਚਿਪਕਦਾ। ਤੇ ਉੱਪਰੋਂ ਆਪਾਂ ਪ੍ਰੈਸ ਕਰ ਦਾਂਗੇ ਤਾਂ ਕਿ ਇਹਨਾਂ ਦੀ ਜਿਹੜੀ ਸਟਫਿੰਗ ਭਰੀ ਹੋਈ ਹੈ ਤੇ ਉਹਦੇ ਨਾਲ ਇਹ ਚਿਪਕ ਜਾਣ ਚੰਗੇ ਤਰੀਕੇ ਦੇ ਨਾਲ, ਤੇ ਬਿਲਕੁਲ ਵੀ ਆਪਣੀ ਕੱਟਣ ਵੇਲੇ ਆਪਣੀ ਸਟਫਿੰਗ ਨਾ ਖਿਲਰੇ। ਤੇ ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਪ੍ਰੈਸ ਜ਼ਰੂਰ ਕਰਨਾ ਉੱਪਰੋਂ। ਦੇਖੋ ਜੀ, ਆਪਾਂ ਇਸ ਤਰੀਕੇ ਨਾਲ ਇਹਨੂੰ ਹਿਲਾ ਰਹੇ ਹਾਂ ਤੇ ਇਹ ਵਧੀਆ ਹਿੱਲ ਰਿਹਾ ਤੇ ਬਿਲਕੁਲ ਵੀ ਇਹ ਤਵੇ ਦੇ ਨਾਲ ਨਹੀਂ ਚਿਪਕਿਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਤੁਸੀਂ ਰਿਫਾਈਂਡ ਆਇਲ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਇਓ। ਦੇਖੋ, ਉੱਪਰੋਂ ਇਹ ਕਿੰਨੇ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਗਏ, ਇਹਨਾਂ ਦਾ ਕਲਰ ਗੋਲਡਨ ਜਿਹਾ ਹੋ ਗਿਆ। ਤੇ ਹੁਣ ਜੀ ਆਪਾਂ ਇਹਨਾਂ ਨੂੰ ਨੀਚੇ ਉਤਾਰ ਲਾਂਗੇ। ਇਹਦੀ ਸੈਂਡਵਿਚ ਨੂੰ ਆਪਾਂ ਪਲਟਾ ਪਲਟਾ ਕੇ ਹੀ ਕ੍ਰਿਸਪੀ ਕੀਤਾ। ਤੁਸੀਂ ਦੇਖ ਸਕਦੇ ਹੋ, ਸਟਫਿੰਗ ਬਿਲਕੁਲ ਨਹੀਂ ਨਿਕਲੀ ਇਹਦੀ ਬਾਹਰ, ਬਿਖਰੀ ਨਹੀਂ। ਤੇ ਇਸੇ ਤਰੀਕੇ ਨਾਲ ਆਪਾਂ ਸਾਰੇ ਸੈਂਡਵਿਚ ਤਿਆਰ ਕਰ ਲਾਂਗੇ ਜੀ। ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ ਤੇ ਆਪਾਂ ਕਰਦ ਦੇ ਨਾਲ ਹੀ ਕਟਿੰਗ ਕਰਾਂਗੇ ਤੇ ਕੋਈ ਆਪਾਂ ਅਲੱਗ ਤੋਂ ਕਟਰ ਵਗੈਰਾ ਨਹੀਂ ਲੈਤਾ, ਤੇ ਇਹ ਆਸਾਨੀ ਨਾਲ ਕੱਟ ਹੋ ਜਾਣਗੇ। ਤੇ ਇਹਨਾਂ ਦੇ ਜਿਹੜੇ ਵਿੱਚ ਸਲਾਈਸ ਪਾਏ ਆਪਾਂ ਸੈਲਡ ਦੇ, ਉਹ ਵੀ ਚੰਗੇ ਤਰੀਕੇ ਨਾਲ ਕੱਟ ਹੋ ਜਾਣਗੇ।
ਤੁਸੀਂ ਦੇਖ ਸਕਦੇ ਹੋ ਆਪਣੇ ਸੈਂਡ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ। ਤੇ ਤੁਸੀਂ ਇਹਨੂੰ ਟਮਾਟੋ ਕੈਚਅਪ ਨਾਲ ਸਰਵ ਕਰ ਸਕਦੇ ਹੋ, ਗ੍ਰੀਨ ਚਟਨੀ ਨਾਲ ਸਰਵ ਕਰ ਸਕਦੇ ਹੋ। ਤੇ ਇਹ ਸੈਂਡ ਝਟਪਟ ਹੀ ਬਣ ਜਾਂਦੇ ਆ ਬਹੁਤ ਘੱਟ ਟਾਈਮ ਦੇ ਵਿੱਚ। ਦੇਖੋ ਜੀ, ਆਪਣੇ ਸੈਂਡ ਕਿੰਨੇ ਵਧੀਆ ਤਰੀਕੇ ਨਾਲ ਕੱਟ ਕਰ ਲਏ ਤੇ ਬਹੁਤ ਵਧੀਆ ਕੱਟ ਹੋ ਕੇ ਤਿਆਰ ਹੋਏ ਆ ਤੇ ਬਹੁਤ ਹੀ ਵਧੀਆ ਕ੍ਰਿਸਪੀ ਜਿਹੇ ਬਣ ਕੇ ਤਿਆਰ ਹੋਏ ਆ, ਕਰੰਚੀ ਜਿਹੇ। ਤੇ ਇਸ ਤਰੀਕੇ ਨਾਲ ਮੈਂ ਦੂਜੇ ਸੈਂਡ ਨੂੰ ਵੀ ਕੱਟ ਕਰ ਲੂੰਗੀ। ਤੇ ਆਪਾਂ ਨੂੰ ਅਲੱਗ ਤੋਂ ਕੋਈ ਕਟਰ ਵਗੈਰਾ ਜਾਂ ਵੱਡੀ ਕਰਦ ਵਗੈਰਾ ਦੀ, ਨਾਈਫ ਦੀ ਜ਼ਰੂਰਤ ਨਹੀਂ ਹੈਗੀ। ਤੇ ਆਪਾਂ ਜਿਹੜੀ ਨਾਰਮਲ ਆਪਣੇ ਘਰ ਦੇ ਵਿੱਚ ਯੂਜ਼ ਕਰਦੇ ਹਾਂ, ਉਸੇ ਨਾਈਫ ਨਾਲ ਆਪਾਂ ਕੱਟ ਕਰ ਸਕਦੇ ਹਾਂ। ਤੇ ਇਸ ਤਰੀਕੇ ਨਾਲ ਆਪਣੇ ਸੈਂਡ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ। ਜਿਸ ਤਰੀਕੇ ਨਾਲ ਆਪਾਂ ਬਾਜ਼ਾਰ ਦੇ ਵਿੱਚ ਸੈਂਡ ਖਾਂਦੇ ਹਾਂ ਤੇ ਉਸੇ ਤਰੀਕੇ ਨਾਲ ਬਣ ਕੇ ਘਰ ਦੇ ਵਿੱਚ ਤਿਆਰ ਹੁੰਦੇ ਆ। ਤੁਸੀਂ ਇਹਨੂੰ ਗ੍ਰੀਨ ਚਟਨੀ ਨਾਲ, ਟਮਾਟੋ ਕੈਚਅਪ ਨਾਲ ਸਰਵ ਕਰ ਸਕਦੇ ਹੋ। ਜੇਕਰ ਜੀ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਸਾਡੀ ਵੀਡੀਓ ਨੂੰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਤੇ ਆਪਾਂ ਨਿਊ ਨਿਊ ਵੀਡੀਓ ਲੈ ਕੇ ਆਉਂਦੇ ਰਹਾਂਗੇ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਆਪਾਂ ਫਿਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।